ਭੈਣੇ ਠੀਕ ਆ? ਓਏ ਹੱਥ ਪਾ ਕੇ ਰੱਖੀ। ਫੁੱਲਾਂ ਵਾਲੇ ਸੂਟ ਪਾਈ ਫਿਰਦੀਆਂ ਇਹ ਤਾਂ। ਲੈ ਲੈ ਓਏ ਗੁਲਾਬੀ ਗੁਲਾਬੀ ਇਧਰ ਹਰਾ ਹਰਾ। ਉਹ ਪਲਾਸਟਿਕ ਜਿਹੇ ਵਾਲੇ ਬਾਹਲੇ ਭਾਂਡੇ ਲੈ ਕੇ ਰਾਜੀ ਆ ਇਹ।
ਪਿਆ ਹੈ ਦੋ ਭਾਂਡੇ।
ਹਾਂ ਦੇਖਿਆ, ਲੈਣੇ ਆ? ਲੈਣੇ ਦਾ ਦੇ ਲਾ।
ਆਉਂਦੇ ਦੇਖੋ।
ਹਾਂ ਮੈਨੂੰ ਪਤਾ।
ਉਹ ਕਈ ਪ੍ਰਾਹੁਣੇ ਨੇ ਚਾਹ ਪੀਣੀ, ਚਾਹ ਤਾਂ ਨਹੀਂ ਕਿਸੇ ਨੇ ਪੀਣੀ?
ਨਹੀਂ, ਚਾਹ ਵਾਲੇ ਤਾਂ ਹੈ ਨਹੀਂ ਕੋਈ। ਚੱਲ ਗਏ।
ਚਲੋ।
ਨੌ ਵਜੇ ਦਾ ਰੌਲਾ ਪਾਇਆ, ਉੱਠ ਕੜ ਉੱਠ ਕੜ ਉੱਠ ਕੜ। ਮੇਲੇ ਤੇ ਜਾ ਕੇ ਪਤਾ ਨਹੀਂ ਕੀ ਚੰਡੋਲਾਂ ਝੂਟਣੀਆਂ।
ਹਾਂ, ਅੱਜ ਤਾਂ ਚੰਡੋਲ ਝੂਟਣੀ ਆ।
ਉਹੋ ਜੀ ਕੰਮੇ ਨਾਲ ਰਲੀ ਦੀ, ਪਤਾ ਨਹੀਂ ਮਾਵਾਂ ਧੀਆਂ ਨੂੰ ਕੀ ਕਾਹਲੀ ਆ ਉੱਥੇ ਮੇਲੇ ਤੇ ਜਾਣ ਦੀ। ਉਹਨੂੰ ਤਾਂ ਅੱਜ ਧੱਕੇ ਨਾਲ ਚੰਡੋਲ ਤੇ ਝੂਟਾ ਦਵਾਵਾਂਗੇ ਆਪਾਂ।
ਹਮ।
ਹੂੰ ਉਹਨੂੰ ਤਾਂ ਪਤਾ ਨਹੀਂ ਕੀ ਕਾਹਲੀ ਲੱਗੀ ਆ ਮੇਲੇ ਤੇ ਜਾਣ ਦੀ, ਮੇਲੇ ਤੇ।
ਹਮ।
ਮੈਂ ਤਾਂ ਚੁੱਪ ਕਰੀ ਬੈਠੀ, ਸੋਨੂੰ ਕਾਹਲੀ ਲੱਗੀ ਆ।
ਆ ਮਾਵਾਂ ਧੀਆਂ ਨੂੰ ਸਵੇਰ ਦੀਆਂ ਫੋਨ ਲਾਈ ਜਾਂਦੀਆਂ, ਤੈਨੂੰ ਤਾਂ ਅੱਜ ਚੰਡੋਲ ਤੇ ਝੂਟਾ ਦਵਾ ਕੇ ਲਿਆਉਣਾ।
ਨਾ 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 ਨਾ। ਮੈਂ ਨਹੀਂ ਚਲੋ ਨਾਲ ਤੇ ਬਣਾ ਭਰਾਵਾ।
ਹੂੰ ਦੇਖੀ ਜਾਈ ਤੂੰ।
ਨਾ ਨਾ ਨਾ, ਮੈਂ ਨਹੀਂ ਜਾਣਾ ਨਾ।
ਹੂੰ ਕੀ ਹੋ ਗਿਆ ਸੀ? ਚਰਨਾ ਹੀ ਕਹਿੰਦਾ ਮਗਰ ਪੈ ਗਿਆ ਹੈਂ? ਉਹ ਤਾਂ ਮਗਰ ਪੈ ਗਿਆ, ਕਹਿੰਦਾ ਪੈਂਦੀ ਨਹੀਂ, ਦਿਖਾਵਾਂ ਤੈਨੂੰ ਮੇਲੇ ਤੈਨੂੰ ਮੈਂ। ਇਹਦਾ ਹੌਲੀ ਕਿਤੇ ਨੇ ਪਚਕਾਰ ਕੇ ਜੇ ਨਿਕਲੇ ਈ।
ਕਿਉਂ, ਮਗਰ ਕੀ ਕਹਿੰਦਾ ਸੀ?
ਕਹਿਣਾ ਕੀ ਆ, ਉਹ ਕਹਿੰਦਾ ਤੂੰ ਘਰੇ ਮੇਲਾ ਹੀ ਆ ਤੇਰੇ।
ਉਹ ਤਾਂ ਮੇਲਾ ਦਿਖਾ ਦਿੰਦਾ ਪੰਜੀ ਮਿੰਟੀ।
ਰਾਤ ਨੂੰ ਕਹਿੰਦਾ ਮੇਲਾ ਹੀ ਦੇਖਦੀ ਆ ਰੋਜ਼।
ਸਾਡੇ ਘਰ ਰਾਤ ਵਾਲੀ ਮੇਲੇ ਆ।
ਹਮ। ਹੈਂ?
ਸਾਡੇ ਦਿਨ ਚੜ੍ਹਦੇ ਨੂੰ ਉਧਰ ਰਾਤ ਨੂੰ ਮੇਲੇ ਹੀ ਮੇਲੇ ਆ।
ਹਾਂ, ਚੱਲੀਆਂ ਬੁੜੀਆਂ ਮੇਲੇ ਤੈਨੂੰ ਕਿਉਂ ਦੇਖਿਆ ਫਿਰ ਤੁਸੀਂ ਵੀ ਇਹਨਾਂ ਨਾਲ ਹੀ ਰਲ ਜਾਓ, ਤੋਰਾਂ ਤੁਹਾਨੂੰ ਵੀ ਨਾਲ ਹੀ। ਆਉਣਾ ਜਾਂਦੀਆਂ ਗੱਡੀ 'ਚ ਬੈਠੀਆਂ ਠੰਡੀਆਂ ਹੋਈਆਂ। ਦੇਖਿਆ ਮੇਲੇ ਵਾਲੀਆਂ ਬੁੜੀਆਂ ਜਾਂਦੀਆਂ ਨਾ ਤੁਰੀਆਂ ਉਹਨਾਂ।
ਫੇਰ
ਜੇ ਕੋਈ ਮੋਟਰਸਾਈਕਲ ਤੇ ਕਰੇ ਉੱਥੇ ਨਹੀਂ ਜਾਂਦੀ ਮੋਟਰਸਾਈਕਲ ਤੇ ਬਹਿ ਕੇ।
ਮੈਂ ਇੱਥੋਂ ਬੈਠਾ ਨਹੀਂ ਜਾਂਦਾ।
ਹਾਂ ਹੁਣ ਗਰਮੀ 'ਚ ਗੇੜੇ ਦੇਣ ਨੂੰ ਦੇਖੀ ਆਇਆ ਘੁੰਮੂ।
ਅੱਗੇ ਸਾਈਕਲ ਤੇ ਜਾਂਦੀ, ਫਿਰ ਸਕੂਟਰਾਂ ਤੇ ਜਾਂਦੀ ਸੀ, ਫਿਰ ਮੋਟਰਾਂ ਤੇ, ਹੁਣ ਗੱਡੀਆਂ ਤੇ, ਫਿਰ ਜਾ ਜਾਈ ਜਾਈ ਇਹ ਜਾਈ ਸਾਰੇ ਕੀ ਆ।
ਫਿਰ ਮੋਟਰਸਾਈਕਲਾਂ ਤੇ, ਹੁਣ ਗੱਡੀਆਂ ਤੇ, ਫਿਰ ਜਹਾਜ਼ਾਂ ਤੇ ਵੀ ਜਾਏ, ਫਿਰ ਟਰੇਨਾਂ ਤੇ ਵੀ ਜਾਏ, ਤਾਂ ਛੱਡੇ ਹੀ ਨਹੀਂ। ਇੱਕ ਚੀਜ਼ ਛੱਡੀ ਆ, ਸਮੁੰਦਰੀ ਜਹਾਜ਼।
ਉੱਥੇ ਵੀ ਜਾਂਦੀ।
ਕੀ ਗੱਲ ਆ ਜੇ ਉਖਲੀ ਆ ਗਈ ਬੁੜੀ ਤਾਂ ਡਿੱਗੂ ਥੱਲੇ।
ਕੁੜੀ ਤਾਂ ਗਈ ਲੈ ਤਿੰਨ ਜਾਣ ਜੀ, ਮੈਂ ਤਾਂ ਐ ਗੱਡੀ ਵਾਂਗੂ ਲੱਦੀ ਜਾਂਦੀ ਆ।
ਹੂੰ ਇਹਦਾ ਨਾਕਾ ਲਾਈ ਫਿਰਦੇ ਆ ਪਹਿਲਾਂ ਹੀ ਹੈਂ।
ਹੂੰ।
ਇਹਦਾ ਨਾਕਾ ਲਾ ਲਿਆ ਬਈ ਇਹਨਾਂ ਨੇ ਤਾਂ।
ਲੈ।
ਅੱਜ ਤਾਂ ਕਹਿੰਦੇ ਇੱਥੇ ਹੀ ਖੜਾਓ ਗੱਡੀ ਬਾਹਰ ਹੀ ਰੋਡ ਤੇ।
ਹਾਂ।
ਫੁੱਲਾਂ ਵਾਲੇ ਸੂਟ ਪਾਈ ਫਿਰਦੀਆਂ ਇਹ ਤਾਂ। ਲੈ ਲੈ ਓਏ ਗੁਲਾਬੀ ਗੁਲਾਬੀ ਇਧਰ ਹਰਾ ਹਰਾ ਹਰੇ ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ।
ਲਾ।
ਲੈ ਇਹ ਤਾਂ ਬਾਹਰ ਲਾਈ ਫਿਰਦੀਆਂ ਭਾਈ ਓ।
ਹੈ ਹੀ ਇਹਨੇ ਤਾਂ ਗਈਆਂ ਹੋਈਆਂ ਆ ਤਾਂ।
ਹੁਣ ਇਹ ਤਾਂ ਗਈਆਂ ਵਾਂ ਫੇਰ।
ਹੈ ਨਹੀਂ ਕੋਈ। ਲੈ ਫਿਰ ਤਾਂ ਗਲਤੀ ਹੋ ਗਈ, ਇਹ ਤਾਂ ਗਲਤ ਕੰਮ ਹੋ ਗਿਆ,
ਲਾ।
ਬਸ ਮੇਲੇ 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 ਚਲੋ ਮੇਲੇ ਘਰੇ।
ਲੇਟ ਹੋ ਗਏ ਤੁਸੀਂ। ਆ ਤੂੰ ਬਾਹਲਾ ਰੌਲਾ ਭਾਈ ਮੇਲੇ ਤੇ ਜਾਣਾ, ਮੇਲੇ ਤੇ ਜਾਣਾਗਾ।
ਮੈਂ ਤਾਂ ਕੋਈ ਨੀ ਰੌਲਾ ਤੁਹਾਡੇ ਰੌਲਾ ਪਾਇਆ ਹੈ, ਤੂੰ ਤਾਂ ਐਵੇਂ
ਆ
ਉਹਨਾਂ ਨੂੰ ਮਾਰ ਫੋਨ।
ਹਾਂ ਕਰਦਾ ਵਾ।
ਹਾਂ।
ਕਿਹਦੇ ਫੋਨ ਮਾਰਾ ਹੁਣ?
ਲੈ ਬਹਿ ਜਾ ਅੰਦਰ।
ਬਹਿ ਜਾਓ ਇੱਥੇ, ਬਹਿ ਜਾਓ, ਲਾਓ ਫੋਨ ਬੀਬੀ ਸ਼ਰਨਜੀਤ ਕੌਰ ਨੂੰ ਲਾ ਫੋਨ।
ਲਾ ਫੋਨ। ਲਾ ਲਾ ਤੂੰ ਮੈਂ ਤਾਂ ਕੋਈ ਨਾ, ਤੂੰ ਹੀ ਲਾਈ ਆ।
ਆ ਮੇਲੇ ਤੇ ਛੱਡ ਕੇ ਆਪਾਂ ਨੂੰ ਆਪ ਜਾ ਵੜੀਆਂ ਮੇਲੇ ਤੇ। ਲੈ
ਫਿਰ ਤਾਂ ਤੇਰੇ ਨਾਲ ਹੀ ਹੋਣੀ ਚਾਹੀਦੀ ਆ।
ਤੇਰੇ ਨਾਲ ਐਵੇਂ ਹੋਣੀ ਚਾਹੀਦੀ ਆ, ਤੂੰ ਲਾਗੇ ਵੀ ਸੀ ਛੇਤੀ ਛੇਤੀ।
ਮੈਂ ਤਾਂ ਕੋਈ ਨਾ, ਮੈਂ ਤਾਂ ਆਉਂਦੀ ਨਹੀਂ ਸੀ।
ਹਾਂ
ਹੁਣ ਨੀ ਨੂੰ ਚਲੋ ਮੇਰੇ, ਚਲੋ ਮੇਰੇ, ਚਲੋ ਮੇਰੇ ਤੇ।
ਚੱਲ
ਚੰਗਾ ਵਧੀਆ ਆਈ ਹੋਣੀ ਚਾਹੀਦੀ ਤੇਰੇ ਨਾਲ।
ਹਾਂ
ਹਾਂ, ਲੈ ਲਾ ਮੇਲੇ ਦਾ
ਉਹਨਾਂ ਨੂੰ ਫੋਨ ਲਾ ਦੇ।
ਮਿਲਣ ਬਣ ਕੇ ਵੇਖ ਮੇਲਣੇ ਮੇਲਾ ਯਾਰਾਂ ਦਾ।
ਬਾਰਾਂ ਵਜੇ ਗਿਆਰਾਂ ਵਜੇ ਦਾ ਆਉਂਦਾ ਆਉਂਦਾ ਇੱਕ ਵੱਜ ਗਿਆ।
ਹਾਂ ਫੇਰ ਕੀ ਹੋ ਗਿਆ?
ਚੱਲ ਵੀ ਲਾ ਕੇ ਲਾ।
ਫਿਰ ਅਗਲੇ ਨੇ ਜਾਣਾ ਹੀ ਆ ਹੁਣ ਵੇਲੇ ਤੇ।
ਚੱਲ ਕੋਈ ਨਾ, ਹੱਥ ਨੇ ਗੇੜਾ ਤੇ ਆਈ।
ਲਾ।
ਹੁਣ ਤਾਂ ਭੀੜ ਵਾਲੀ ਹੋਣੀ ਆ, ਗਰਮੀ ਤਾਂ ਇੰਨੀ ਆ।
ਨਾ ਉਹ ਕੋਰਾ ਪੰਜ ਕਰ ਹੁੰਦਾ।
ਹਾਂ ਦੇ ਉਹਦਾ ਜੀ ਕਰਦਾ ਇਹ ਤਾਂ ਜਦ ਦੇਖੀਏ ਨੇ ਜਾ ਕੇ ਪਤਾ ਕੀ ਲੈਣਾ, ਟੱਬ ਲੈ ਲੈਣੇ ਆ, ਉਹ ਪਲਾਸਟਿਕ ਜਿਹੇ ਵਾਲੇ ਬਾਹਲੇ ਭਾਂਡੇ ਲੈ ਕੇ ਰਾਜੀ ਆ ਇਹ।
ਨਾ ਕੁਛ ਨਹੀਂ ਲੈਣਾ। ਨਾ ਮੈਂ
ਪਲਾਸਟਿਕ ਦੇ ਭਾਂਡੇ ਤਾਂ ਨਹੀਂ ਛੱਡਦੀ ਤੂੰ, ਮੈਨੂੰ ਪਤਾ।
ਨਾ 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 ਨਾ, ਅੱਜ ਕੁਛ ਨਹੀਂ ਲੈ ਕੇ ਜਾਣਾ।
ਠੀਕ, ਅੱਜ ਤੂੰ ਕੁਛ ਨਹੀਂ ਲੈ ਕੇ ਜਾਣਾ। ਹਾਂ ਠੀਕ ਆ, ਤੂੰ ਛੱਡ ਕੇ ਆਪ ਤੁਸੀਂ ਬਾਹਰ
ਬਸ।
ਨਾ ਸੱਦ ਕੇ ਤੇ ਤੁਸੀਂ ਦੱਸਿਓ ਕਿ ਗ- ਇੰਨਾ ਟਾਈਮ ਲੇਟ ਹੋਈਦਾ ਹੁੰਦਾ ਵਾ?
ਹੋਏ ਫਿਰਦੇ ਆ। ਤੇ ਹੋਰ ਲੇਟ ਕਿੱਥੇ ਆਈ? ਤਾਂ ਬਾਰਾਂ ਵਜੇ ਤਾਂ ਆ ਗਏ ਆ, ਸਵਾ ਬਾਰਾਂ।
ਕਿਉਂ ਬਾਰਾਂ ਵਜੇ ਅਸੀਂ ਬਾਰਾਂ ਵਜੇ ਘਰੋਂ ਗਈਆਂ ਵਾ ਪੂਰੇ।
ਹੂੰ ਗਈਆਂ ਵਾ।
ਹਾਂ ਹਾਂ ਠੀਕ ਆ।
ਹੋਰ ਫਿਰ ਉਹੀ ਗੱਲ ਆ, ਤੂੰ ਵੀ ਮੰਮੀ ਨਾਲ ਦਾ ਹੀ ਪਾਈ ਫਿਰਦੀ ਐ।
ਮੰਮੀ ਤੇ ਪਈ ਹੋਈ।
ਹਾਂ ਕਿੱਥੇ ਮੰਮੀ ਤਾਂ ਇੱਧਰ ਮਾਸੀ ਕੋਲੇ ਗਈ ਆ।
ਕੋਈ ਨਾ ਮਾਮਾ ਜੀ ਆਦੇ ਉਧਰ ਬੈਠੀ ਆ ਕੰਮੇ ਨਹੀਂ ਫਿਰ।
ਹਾਂ ਆਈ ਆ ਕੰਮੇ ਮੇਲੇ ਤਾਂ ਨਹੀਂ ਉਹ ਕਹਿੰਦੀ ਅਸੀਂ ਤਾਂ ਚੱਲੀਆਂ ਮੇਲੇ ਤੇ, ਪਤਾ ਨਹੀਂ
ਨਹੀਂ, ਮੈਂ ਤਾਂ ਮਿਲੀਆਂ ਨਹੀਂ
ਪਤਾ ਨਹੀਂ ਫਿਰ ਉੱਧਰ ਗਈਆਂ। ਮੈਨੂੰ ਲੱਗਦਾ ਤੁਹਾਡੇ ਸੂਟ ਦਾ ਫਰਕ ਪਿਆ, ਮੰਮੀ ਨੂੰ ਤੇਰੇ ਵਾਲਾ, ਮੈਂ ਕਿਹਾ ਤੈਨੂੰ ਮੰਮੀ ਵਾਲਾ ਹੈ।
ਹੈ।
ਮੰਮੀ ਵਾਲਾ ਗੂੜਾ ਵਾ, ਤੇਰੇ ਵਾਲਾ ਫਿੱਕਾ ਥੋੜਾ ਜਿਹਾ।
ਪਾਣੀ ਪੂਣੀ ਦਿੱਤਾ ਸੀ? ਇਹ ਇੱਕ ਨਹੀਂ ਦੀ ਇੱਕੋ ਥਾਂ ਚੋਂ ਸੀਗੇ
ਪਰ ਲੈ ਤਾਂ ਇੱਕੋ ਜਿਹਾ, ਉਹ ਮੰਮੀ ਦਾ ਗੂੜਾ ਜਿਹਾ ਲੱਗਦਾ।
ਹਨਾ, ਮੈਨੂੰ ਵੀ ਲੱਗਿਆ ਵੀ ਮੰਮੀ ਦਾ ਗੂੜਾ
ਹਾਂ
ਪਾਣੀ ਪਾਣੀ ਕੀ ਕਹਿੰਦੇ ਦਿੱਤਾ?
ਲੱਗਿਆ।
ਤੂੰ ਧੋਤਾ ਤਾਂ ਨਹੀਂ ਹਜੇ?
ਨਹੀਂ,
ਤੂੰ ਬਣਾਏਗਾ, ਇਹਨੂੰ ਉਹਨਾਂ ਲੱਗਦਾ
ਚੱਕ ਗਿਆ। ਆਪਾਂ ਨੂੰ ਦਿੱਤੇ ਨਹੀਂ, ਆਪਾਂ ਨੂੰ ਤਾਂ ਦਿੱਤੇ ਨਹੀਂ ਪਕੌੜੇ। ਕਿਹਨੇ ਖਾਦੇ ਆਏ?
ਤੂੰ ਤਾਂ ਖਾਦੇ ਆ।
ਮੈਂ ਨਹੀਂ ਖਾਦੇ।
ਹਾਂ, ਖਾਦੇ ਆ ਤੇ ਨਾ ਆਓ, ਮੈਂ ਤਾਂ ਭੁੱਖੇ, ਤੂੰ ਭੁੱਖੇ ਰੋਟੀ ਨਹੀਂ ਖਾਣ ਤੈਨੂੰ
ਤੂੰ ਭੁੱਖੀ ਆਈ ਸੀ ਘਰੋਂ? ਹਾਂ ਦਾ ਇਹ ਪਕੌੜੇ ਨਹੀਂ ਖਵਾਏ ਇਹਨਾਂ ਨੂੰ
ਤੂੰ ਪਕੌੜੇ ਤੇ।
ਤੈਨੂੰ ਹੋਰ ਲਿਆ ਕੇ ਦਿੰਨੇ ਆ, ਇਹ ਪੁਰਾਣੇ ਹੋ ਗਏ।
ਨਾ। ਆਏ ਕਿਵੇਂ ਦਰਾਜਾ ਕਰਦੇ ਆ, ਦੇਖ ਲਾ ਤੇਰੇ ਨਾਲ।
ਚੱਲ ਕੋਈ ਨਾ।
ਤੇਰੇ ਭਰਾ ਨਹੀਂ ਖਾਦੇ ਆ,
ਆ ਲੈ ਖਾ ਕੇ ਆ ਹੈਂ।
ਤੂੰ ਆਈ ਹੀ ਮੈਂ ਆ ਗਿਆ ਹਾਲ,
ਮੈਂ ਆਈ ਨਹੀਂ ਆਈ ਨਹੀਂ ਆਈ ਨਹੀਂ ਕਰਦਾ ਕਿੱਦਾਂ ਖਰਾਬ ਆ।
ਤੇਰੇ ਭਾਈ ਨਹੀਂ ਖਾਦੇ, ਤੇਰੇ ਭਾਈ ਨਹੀਂ।
ਤੂੰ ਆਈ ਹੋਈ ਨਹੀਂ, ਮੈਂ ਤਾਂ ਚੱਕ ਗਿਆ ਉਦੋਂ ਮੈਨੂੰ ਭੁੱਖ ਲੱਗੀ ਸੀ।
ਕੋਈ ਨਾ ਹੋਰ ਲਿਆ, ਪਨੀਰ ਵਾਲੇ ਸੀਗੇ।
ਇਹ ਬੱਤਾ ਪਾ ਦੇ ਇਹਨੂੰ, ਬੱਤਾ ਬੱਤਾ ਪੀ ਲਾ।
ਆਹੋ ਬੱਤਾ
ਤਾਂ ਬੱਤਾ ਕਿਹੜੇ ਜ਼ਮਾਨੇ ਦਾ ਬੱਤਾ?
ਅੱਗੇ ਪੁਰਾਣੇ ਜ਼ਮਾਨੇ ਕਹਿੰਦੇ।
ਕੌਣ ਆ? ਆਹ
ਇਹ ਸਾਡੇ ਕੀ ਆ।
ਇਹ ਦੇਖ ਲਾ ਕਬਜੇ ਵਾਲੀ ਕਿਉਂ।
ਕੋਈ ਨਾ, ਬਸ ਖੁਸ਼ ਨਹੀਂ ਆ ਨਾ ਆ ਕੀ ਹੈ, ਖੁਸ਼ ਨਹੀਂ।
ਹਾਂ ਹੋਰ ਉਹ ਦੇ ਲੈ। ਹਾਂ
ਮੈਂ ਨਹੀਂ ਕਹਿੰਦੀ ਕਿਸੇ ਨੂੰ, ਬਸ ਕੁਛ ਮਰਜ਼ੀ ਕਹੀ ਜਾਓ।
ਹਾਂ ਕਹਿ ਦੇ ਬਿੱਲੋ
ਮੈਂ ਮੈਂ ਨਹੀਂ ਕਹਿਣਾ, ਤੂੰ ਤਾਂ ਉਹ ਕਰਦਾ ਹੁੰਦਾ, ਅਸੀਂ ਨਹੀਂ ਕਹਿਣਾ।
ਭੂਆ ਨਹੀਂ ਬੋਲਦੀ ਅੱਜ ਹੈ ਭੂਆ?
ਮੈਂ ਤਾਂ ਬੋਲਦੀ ਆ, ਬੋਲਦੀ ਕਿਉਂ ਨਹੀਂ?
ਹਾਂ
ਤੂੰ ਪੀਣਾ ਠੰਡਾ
ਉਹ ਅੰਦਰ
ਲੈ ਭੂਆ ਨੂੰ ਪੁੱਛਿਆ ਹੀ ਨਹੀਂ ਹੁਣ ਪੁੱਛ।
ਦੇ ਦੇ ਘੱਟ ਕਾ ਠੀਕ ਤਾਂ ਹੈ, ਪਰ ਉਹ ਤਾਂ ਹਜਮ ਹੋ ਗਿਆ।
ਹਾਂ ਨਾਲੇ ਪੁੱਛ ਕੇ ਥੋੜਾ ਦਈਦਾ ਹੁੰਦਾ ਹਨਾ ਭੂਆ।
ਆਹੋ, ਵੀ ਕੋਲੇ ਖੜੀ ਤੇ ਦੇ ਦੇ ਆ।
ਨਹੀਂ ਸੀ, ਪੀ ਕੇ ਹਟੇ ਸੀ ਕਰਕੇ ਸੀਗਾ।
ਹਾਂ ਕੰਮ ਮੈਨੂੰ ਤਾਂ ਝੂਟਾ ਦਵਾਉਣਾ ਅੱਜ।
ਮੈਂ ਨੀ ਲੈਣਾ ਹੁਣ ਝੂਟਾ।
ਲਵਾਉਣਾ ਅਸੀਂ ਲੈ ਕੇ ਨਹੀਂ ਆਣਾ ਫਿਰ ਗੱਡੀ ਤੇ।
ਨਾ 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 ਨਾ, ਮੈਂ ਮੈਂ ਤਾਂ ਕੋਈ ਨੀ, ਮੈਂ ਗੱਡੀ 'ਚ ਜਾ ਬਾਹਰ ਚੜ ਕੇ ਜਾਉ, ਮੈਂ ਨੀ ਝੂਟੇ ਝਾਟ ਲੈਣੇ।
ਚੰਗਾ ਠੀਕ ਆ, ਝੂਟਾ ਤਾਂ ਦਵਾਉਣਾ ਦਵਾਉਣਾ ਝੂਟਾ।
ਨਾ ਫਿਰ ਆਪੇ ਤੁਸੀਂ ਇੱਥੇ ਵਾਪਸ ਨਾ ਝੂਟਾ ਨਾ ਨਾ।
ਤਾਂ ਸੁੱਤੀ ਪਈ ਆ।
ਕੀ ਹੋ ਗਿਆ ਤੈਨੂੰ?
ਹੂੰ
ਤੈਨੂੰ ਕੀ ਹੋ ਗਿਆ?
ਮੈਨੂੰ ਤਾਂ ਕੁਛ ਨਹੀਂ ਕਹਿੰਦੇ, ਕੰਮੇ ਕਹਿੰਦੀ ਝੂਟਾ ਲੈਣਾ ਛੇਤੀ ਚੱਲ ਮੇਲੇ ਤੇ।
ਕਿੱਥੇ ਚੁੰਨੀ ਆ ਪਤਾ ਪਿਛਲੀ ਵਾਰ
ਕਦੋਂ?
ਉਹ ਤਾਂ ਛੋਟੀ ਚੰਡੋਲੀ ਸੀ ਭੂਆ।
ਕੈਸਤੀ ਚ ਬੈਠੇ ਸੀ।
ਆਹੋ ਕਿਸ਼ਤੀ ਚ। ਐਤਕੀ ਵੱਡੀ ਆ ਦੀਪੇ ਕਿ ਛੋਟੀ ਆ?
ਦੋਵੇਂ। ਜਵਾਕਾਂ ਦੇ ਵੀ ਜਵਾਕ ਐਂ ਟੱਪਦੇ ਆ, ਕੁੜੀਆਂ ਵੀ।
ਛੋ ਛੋਟੀ ਵਾਲੀ ਚ ਬਹਾ ਦਾਂਗੇ ਤੁਹਾਨੂੰ, ਵੱਡੀ ਚ ਰਹਿਣ ਦਾਂਗੇ। ਵੱਡੀ ਚ ਹੋਰ ਨਾ ਨਾ ਤੁਸੀਂ ਥੱਲੇ ਬੰਦੇ ਭਿਉਂਦੇ ਹੋ
ਨਾ ਜੀ ਨਾ, ਨਾ ਜੀ ਨਾ,
ਨਾ ਭੈਣੇ, ਹੁਣ
ਖੜੇ।
ਉੱਚੇ ਬੈਠੇ ਨਾ ਬਾਬਾ, ਆਪਾਂ ਤਾਂ ਨਹੀਂ ਬੈਠ ਸਕਦੇ ਨਾ।
ਨਹੀਂ ਬਹਿ ਜਾਂਦਾ ਹੁਣ ਤਾਂ ਝੂਟੇ ਲੈਣੇ ਦੇ ਚੱਕਰ ਆਉਂਦੇ ਆ, ਘਮੇਰ ਆਉਂਦੀ ਆ।
ਆਈ ਆਈ।
ਲੈ ਹਾਂ
ਇਹ ਤਾਂ ਆਈ ਡੇਰਾ ਮਾਰ ਜੇ ਤੇ ਦੱਸ ਦੇ ਚੁੰਨੀ ਕਿੱਥੇ ਆਏ ਕਰ ਕਰਕੇ ਉਹ ਕਹਿੰਦੀ ਬੇ ਕੇ,
ਆ ਕਿੱਥੋਂ ਸੁਣਾਇਆ ਤੂੰ ਹੈਪੀ ਸੂਟ?
ਉਹ ਕਹਿੰਦੀ ਬੇ ਕੇ।
ਹਾਂ ਗਗਨੀ, ਕੀ ਕਰਦੀ?
ਲੈ ਇਹ ਤਾਂ ਸਹੇਲੀਆਂ ਇਕੱਠੀਆਂ ਕਰਦੀ ਆ ਅੱਜ,
ਲੈ ਹਾਂ,
ਬਸ ਅਸੀਂ ਤੋਰਾਂਗੇ ਫਿਰ, ਆ ਜੀ ਹੈ ਨਾ ਇਧਰੋਂ।
ਗਰੁੱਪ ਬਣਾ ਕੇ ਲੈ ਕੇ ਜਾਣਾ। ਕਿਉਂ ਤੁਸੀਂ ਲੈਣੇ ਝੂਟੇ?
ਯੈਸ।
ਲੈ ਦੇਖ ਲੈ, ਖਾਲਸੇ ਨਹੀਂ ਡਰਦੇ, ਤੂੰ ਡਰੀ ਜਾਨੀ ਐ।
ਨਾ ਡਰ ਨਾ ਬਾਬਾ, ਪਹਿਲਾਂ ਮੱਤ ਮਾਰ ਲੱਗ ਜਾਂਦੇ। ਹਾਂ, ਨਾ ਦੇ ਮਾਰਤਾ ਹਾਏ।
ਲੈ।
ਆਹ ਛੱਡ ਵੀ ਦਿੱਤਾ ਨਾਲੇ ਤਾਂ, ਪਹਿਲਾਂ ਤਾਂ ਛੱਡਤਾ।
ਇਹਨੂੰ ਲਾਉਂਦੀ ਸੀ ਮੈਂ ਫੋਨ।
ਹੂੰ ਲੈ
ਇੰਨੇ ਨੰਬਰ ਆ ਯਾਰ ਫੋਨ 'ਚ, ਹੁਣ ਪਤਾ ਥੋੜੋ ਲੱਗਦਾ ਵੀ ਕਿਹਨੂੰ ਲਾਉਣਾ।
ਕਿਹਨੂੰ ਲਾਉਣਾ ਕਿਹਨੂੰ ਨਹੀਂ ਲਾਉਣਾ।
ਮੈਂ ਰਜਿੰਦਰ ਮਾਤਾ ਤੇ ਲਾਉਂਦੀ ਸੀ ਸੱਚ।
ਲੈ ਨੰਬਰ ਹਰਜਿੰਦਰ ਕਈ ਹੋਣਗੇ ਫੋਨ 'ਚ, ਜਿੱਥੇ ਜਾਂਦੀ ਆ ਰੇ ਦਾ ਨੰਬਰ ਲੈ ਕੇ ਆਉਣਾ।
ਆਹ ਕੌਣ ਹੁੰਦਾ?
ਮੇਲੇ ਵਾਲੀਆਂ ਸੰਗ ਤਾਂ ਪਹਿਲਾਂ ਹੀ ਪੈ ਗਈਆਂ ਆ ਕੇ, ਇਹ ਗੇੜਾ ਵੀ ਨਹੀਂ ਦੇ ਕੇ ਜਾਂਦਾ, ਇਹਦਾ ਪਹਿਲਾਂ ਨੀਂਦ ਲਾ ਕੇ ਫੇਰ ਤੁਰਨਗੇ।
ਹੂੰ ਸੌਂ ਮੈਂ।
ਭੂਆ ਉੱਠ ਕਰਾਂ ਚੱਲ ਗਏ।
ਹਾਏ ਹਾਏ, ਮੇਰੀ ਚੀਜ਼ ਪਈ ਲੱਗ। ਹੁਣ ਕਿੱਧਰ ਗਈ ਉਹ?
ਭੂਆ ਦਾ ਮਤਲਬ ਲੱਗਦਾ ਗੂੜੀਆਂ ਨੀਂਦਾਂ 'ਚ ਹੋ ਗਈ।
ਹੂੰ।
ਭੂਆ ਭੂਆ ਤਾਂ ਅੰਤਰ ਧਿਆਨ ਹੋਈ ਪਈ ਸੀ, ਬਾਜਾਂ ਇੰਨੀਆਂ ਮਾਰੀਆਂ ਉੱਠੀ ਨਹੀਂ।
ਕਦੋਂ?
ਇਹ ਭੋਜੇ ਦੀ ਅੱਖ ਲੱਗੀ, ਭੂਆ ਵਾਲੇ ਸਾਰੇ ਉੱਠਦੀ ਹੈ ਤਿੰਨ ਵਜੇ, ਤਾਂ
ਆਹੋ, ਔਰਦੀ ਸਾਹ ਹੀ ਆ ਮੈਂ।
ਹਾਏ ਆ ਜਾਓ ਹੁਣ।
ਕਰਕੇ।
ਆਹ ਦੇ ਕਰਮਜੀਤ ਕੰਮੋ ਇਹਨੇ ਭਾਂਡੇ ਲੈਣੇ ਆ ਪਲਾਸਟਿਕ ਵਾਲੇ।
ਹੂੰ, ਦਵਾ ਦਾਂਗੇ, ਆਓ ਚੱਲ ਗਏ।
ਆ ਜਾ ਆ ਜਾ ਪਿੱਛੇ।
ਚਲੋ ਜੀ ਆ ਜਾ ਦੀਪਿਆ, ਚਲੋ ਚੱਲ ਗਏ ਮੇਲੇ ਤੇ। ਕੀ ਹੋ ਗਿਆ?
ਕਰਦਾ ਨਾ।
ਕੀ ਕਹਿੰਦੀ ਆ? ਕੀ ਕਹਿੰਦੀ ਆ? ਕਹਿੰਦੀ ਕੰਮੇ ਭੈਣੇ ਆ ਕਬਜੇ ਵਾਲੀ ਹੈਂ?
ਮਾਰੇ ਨੀ ਮੇਰੇ ਸੌਣ ਕੇ ਸੰਤ ਨਾ ਹਨ ਸੀ।
ਹਾਂ
ਹੋਰ
ਮਾਸੀ ਸਤਿ ਸ੍ਰੀ ਅਕਾਲ। ਹੋਰ ਕਹਿਵਾ ਇਹ ਤਾਂ ਓਹੋ, ਹੋਰ ਫਿਰ ਠੀਕ ਠਾਕ? ਆ ਜਾਓ ਚੱਲ ਗਏ ਕਰਾਂ ਫਿਰ। ਸਤਿ ਸ੍ਰੀ ਅਕਾਲ। ਉਹ ਦੇਖੀ ਦੇਖੀ
ਇੱਥੇ ਹਾਰਨ ਮਾਰੇ ਸੀ, ਚੁੱਪ ਕਰਕੇ ਨਹੀਂ ਅਸੀਂ ਤੁਹਾਨੂੰ।
ਚੱਲੀਏ ਫਿਰ।
ਨਹੀਂ, ਚਲੋ ਚਲੋ ਚੱਲ ਜਾ।
ਉਹ ਕਈ ਪ੍ਰਾਹੁਣੇ ਨੇ ਚਾਹ ਪੀਣੀ, ਚਾਹ ਤਾਂ ਨਹੀਂ ਕਿਸੇ ਨੇ ਪੀਣੀ?
ਨਹੀਂ ਚਾਹ ਵਾਲੇ ਤਾਂ ਹੈ ਨਹੀਂ ਕੋਈ।
ਪੀਣੀ ਨਹੀਂ ਗੀ, ਪੀਣੀ ਨਹੀਂ ਗੀ ਚਾਹ ਸੀ। ਅਸੀਂ ਮੇਲੇ ਦੇਖਣ ਨਿਕਲੀਆਂ ਹੋਈਆਂ ਤਾਂ ਮੇਲਾ ਦੇਖ ਕੇ ਆਈਆਂ, ਬੱਬੀਆਂ ਦੇਖ ਕੇ ਆਈਆਂ ਨਾ, ਫਿਰ ਖਾੜੇ ਵੇਖਣ ਬੱਬੀਆਂ ਆ ਗਈਆਂ। ਤਿੰਨ ਮੇਲੇ ਦੇਖੇ ਆ।
ਹਾਂ ਮੇਲੇ ਹੀ ਦੇਖਦੀ ਫਿਰਦੀ ਆ ਭੈਣ ਦਾ ਉਦਣ ਦੀ।
ਨਾ ਹੁਣ ਕੱਲ ਨੂੰ ਆਈਏ ਪਿੰਡ।
ਮਿਸਤਰੀ ਤੇ ਡਿਪੈਂਡ ਆ।
ਲੈ ਮੈਸੀ ਦੇ ਵਿਚਾਰਾ ਸਾਡਾ ਭੋਲਾ ਭਾਲਾ ਵਾ ਹੈ।
ਹਾਂ, ਇਧਰ ਕੇ ਦੋ ਭੋਲੇ ਆ ਗਏ।
ਕੋਈ
ਭੋਲਾ ਹੋਰ ਆ ਗਿਆ, ਮੈਂ ਵੀ ਮਾੜੂਆ ਕਿੱਥੇ ਜਾ ਵੜੂ।
ਐਵੇਂ ਕੋਈ ਨੀ, ਸਾਡਾ ਮੁੰਡਾ ਇੰਨਾ ਸਿਆਣਾ ਵਾ ਹੈ। ਹੈ ਸਾਡਾ ਮੁੰਡਾ ਇੰਨਾ ਸਿਆਣਾ ਵਾ।
ਜੇ ਤਾਂ ਇਹਨੇ ਹਮੀ ਭਰਤੀ, ਜੇ ਤਾਂ ਇਹਨੇ ਹਮੀ ਭਰਤੀ ਰਹਿ ਪੈਣਾ ਵਾ।
ਬਿਹਤਰ ਤਾਂ ਨਹੀਂ ਚੱਲ
ਚੱਕ ਬਈ
ਸਾਡੇ
ਕਹਿ ਇਹ ਆਏ ਥੋੜੋ
ਤੂੰ ਚੱਲ।
ਨਾ ਇਹਦੇ ਵੀ ਨੇੜੇ ਹੀ ਆ।
ਸਹੀ ਗੱਲ ਆ, ਸਹੁਰੇ ਨੇੜੇ ਨਾ ਹੋਣ।
ਨਹੀਂ ਨਹੀਂ, ਤੂੰ ਤਾਂ ਪਿੰਡ ਚੱਲ ਕੇ ਰੋਟੀ ਦਾ ਔਖਾ ਮੇਰੀ ਦਾ। ਤੂੰ ਹੁਣ ਮੇਲੇ ਬਹੁਤ ਦੇਖ ਲਏ।
ਇਹ ਕਹਿੰਦੇ ਆਪਾਂ ਕਹਿੰਦੇ ਕੋਈ ਨਾ ਆਉਂਦਾ ਹੋਇਆ ਫੜ ਲਈ, ਜਾਂਦਾ ਹੋਇਆ ਖਾ ਜੀ।
ਸਾਨੂੰ ਔਖਾ ਨਹੀਂ, ਤੂੰ ਤਾਂ ਨਹੀਂ ਮੇਰਾ ਔਖਾ ਵਾ, ਚੱਲ ਚੱਲ ਗਏ।
ਕੋਈ ਨਾ, ਦੋ ਮਿੰਟ ਆਪਾਂ ਗੇੜਾ ਕੱਢ ਕੇ ਮੁੜਾਉਣਾ। ਇੱਧਰ ਆ ਦੇ ਨੂੰ।
ਚਲੋ ਬਈ
ਆਇਆ ਰਿੰਕੀ। ਆ ਰੱਖੇ ਇਹਦਾ। ਆਇਆ। ਉਹ ਆ ਜਾ। ਆਂਟੀਆਂ ਖਵਾ ਪਿਆ ਦੇਣਗੀਆਂ ਕੁਛ ਇਹਨਾਂ ਨੂੰ।
ਇਹ ਤਾਂ ਸਾਰਾ ਮੇਲਾ ਗਾਉਣਾ।
ਆ ਜਾ ਭੂਆ ਕਰ, ਚਲੋ ਕਰ ਚੱਲ ਗਏ ਮੇਲੇ ਤੇ।
ਇਹ ਤਾਂ ਸਾਰਾ ਮੇਲਾ ਗਾਉਣਾ।
ਕਿਉਂ ਵਧੀਆ ਨਹੀਂ ਝੂਟੇ ਦਿੰਦੇ ਇਹਨਾਂ ਨੇ ਤਾਂ ਬਹਿਣਾ।
ਨਿੱਕੀ ਤੇ ਬੈਠੇ ਗਏ, ਕੀ ਨਿੱਕੀ ਤੇ ਬੈਠੇ ਗਏ, ਬੜਾ ਡਰ ਲੱਗਦਾ।
ਨਿੱਕੀ ਦੇ ਵੀ ਡਰ ਲੱਗਦਾ ਇਹਨਾਂ ਨੂੰ।
ਬਹਿ ਗਿਆ, ਮੈਨੂੰ ਲੈ ਕੇ ਕਸ਼ਤੀ ਚ ਆਪ ਹੀ ਰੋਣ ਲੱਗ ਗਿਆ।
ਆਉਂਦਾ ਮੇਲ ਤੁਰਿਆ ਮੇਲੇ ਵਾਲਾ। ਦੇਖਿਆ ਬੰਦੇ ਦਾ ਵਾਹਵਾ ਇਕੱਠੇ ਹੋ ਗਏ। ਉਹ ਦੀਪਿਆ ਚੱਕ ਕੰਮਾਂ ਦੀ ਤਾਂ ਗਈ ਟੱਬਾਂ ਤੇ ਨਿਗਾਹ।
ਕਾਹ ਤੇ ਨਾ ਮੈਂ ਤਾਂ
ਹਾਂ ਲੈ ਗਈ ਟੱਬਾਂ ਤੇ ਨਿਗਾਹ।
ਆ ਦੇ ਇਹਨੂੰ ਵੀ ਲਿਖਾਇਓ।
ਆ ਗਏ ਪਲਾਸਟਿਕ ਦੇ ਭਾਂਡੇ ਕੰਮੇ ਦੇ। ਉਹ ਲੈਣੇ ਨਹੀਂ ਹੁਣ, ਹੋ ਲੈਣੇ ਨਹੀਂ ਭਾਂਡੇ। ਕਿਉਂ ਕੀ ਹੋ ਗਿਆ? ਅੱਗੇ ਤਾਂ ਲੈ ਗਿਆ। ਆਹ ਦੇ ਉਹ ਸੱਚ, ਉਹ ਤਾਂ ਵੱਡੇ ਸੀ, ਆਹ ਆ ਗਏ ਤੇਰੇ ਵਾਲੇ ਤਾਂ। ਛੱਬ ਆਹ ਦੇ ਛਾਬੇ ਛੂਬੇ, ਆਹ ਦੇ ਆਹ ਦੇ ਛਾਬੇ ਛੂਬੇ ਹੈ।
ਨਹੀਂ ਛਾਪੇ ਹੈਗੇ, ਬਹੁਤ ਆ। ਛਾਪੇ ਹੈਗੇ, ਬਹੁਤ ਆ, ਬਹੁਤ ਆ।
ਇਕੱਠ ਬਹੁਤ ਆ ਬਈ।
ਪਿਆ ਹੈ ਦੋ ਭਾਂਡੇ
ਹਾਂ ਦੇਖਿਆ, ਲੈਣੇ ਆ? ਲੈਣੇ ਦਾ ਦੇਖ ਲਾ।
ਆਉਂਦੇ ਦੇਖੂਗੀ।
ਹਾਂ ਮੈਨੂੰ ਪਤਾ, ਲੈ ਕੇ ਤਾਂ ਜਾਣੇ ਆ, ਆਉਂਦੇ ਚਾਹੇ ਜਾਂਦੀ। ਕਿੱਧਰ ਗਏ ਬੰਦੇ ਅੱਧੇ, ਕਿੱਧਰ ਰਹਿ ਗਈਆਂ? ਆਏ ਨਹੀਂ ਹਿੱਲਣਾ ਬੁੜੀਆਂ ਨੇ। ਹਾਂ ਚਲੋ ਵੀ ਚਲੋ ਚਲੋ, ਕਹਿੰਦਾ ਤੁਸੀਂ ਬਾਹਲੀ ਮਗਰ ਰਹੇ ਨੀ। ਮਾਸੀ ਝੂਟਾ ਲੈਣਾ ਨਹੀਂ? ਅੱਜ ਲਵਾਂਗੇ, ਕੁਛ ਨਹੀਂ ਹੁੰਦਾ। ਉਹ ਛੋਟੀ ਆ ਤਾਂ ਵੱਡੀ ਆ, ਇਹਦੇ ਚ ਬਹਿਣਾ ਕਿ ਤੂੰ ਉਹ ਛੋਟੀ ਚ ਬਾਹ ਕੇ ਤਾਂ ਲੈ ਕੇ ਜਾਣਾ ਅੱਜ। ਝੂਟਾ ਤਾਂ ਦਵਾਉਣਾ ਤੈਨੂੰ ਅੱਜ। ਆ ਰਿਹਾ ਵੱਡੀ ਆ। ਆਈ ਚੀਕਾਂ ਤੂੰ ਮਾਰਨੀਆਂ। ਅਲ ਮਾਸੀ ਉਹ ਛੋਟੀ ਐ ਤਾਂ ਆਪਾਂ ਛੋਟੀ ਤੇ ਲੈਨੇ ਆ। ਆਓ ਵੱਡੀ ਆ, ਉੱਤੇ ਨਹੀਂ ਜਾਣਾ ਆਪਾਂ। ਕੰਮੇ ਲੈ ਕੇ ਆਓ ਖਿੱਚ ਕੇ ਅੱਜ। ਆ ਦੇਖੀ ਮਾਸੀ ਕੰਮੇ ਕਿੱਥੇ ਆ? ਮੈਨੂੰ ਤਾਂ ਲੈ ਚੱਲੋ, ਕੰਮੇ ਨੂੰ ਤਾਂ ਲੈ ਕੇ ਜਾਣਾ। ਉਹ ਨਹੀਂ ਡਰ ਲੱਗਦਾ, ਲੈ ਉਹੀ ਡਰੀ ਜਾਨੀ। ਓਏ ਉਵੇਂ ਤੈਨੂੰ ਲੱਗਦਾ। ਆ ਦੇ ਇਹਨੇ ਤਾਂ ਇੱਥੇ ਤੱਕ ਹੀ ਜਾਣਾ।
ਆ ਬੁੜੀਆਂ ਚੜਦੀਆਂ ਲੈ।
ਆ ਜਾ ਭੂਆ ਚੱਲ ਗਏ।
ਨਹੀਂ ਨਹੀਂ, ਮੈਂ ਨਹੀਂ ਜਾਣਾ।
ਓਏ ਆ ਜਾ, ਇਹਨੂੰ ਠਾ।
ਇਹ ਛੋਟਾ ਵਾ, ਛੋਟਾ ਆ ਰੇ।
ਹਾਂ
ਅਰੇ ਕੀ ਆ ਜਾ।
ਆ ਦੇ ਹੈਪੀ ਤਾਂ ਜਾਊਗੀ। ਭੂਆ ਆ ਜਾ ਚੱਲ ਗਏ। ਆ ਰੇ ਇੰਨੀ ਕੀ ਉੱਚੀ ਜਾਣਾ ਇਹਨੇ ਤਾਂ ਬਸ ਐ।
ਉਹ ਵੀ ਚਲੋ ਬਹਿ ਜਾਓ ਕਰਾਂ, ਬਹਿ ਜਾਓ ਬਹਿ ਜਾਓ ਬਹਿ ਜਾਓ। ਮੈਂ ਮੈਂ ਬਹਿਣਾ ਮਾਸੀ ਨਾਲ, ਆਪਾਂ ਬਹਿਣਾ ਮਾਸੀ।
ਇੱਥੇ ਬਹਿ ਜਾ।
ਚਲੋ ਹੱਥ ਪਾ ਕੇ ਰੱਖਿਓ।
ਕਿੱਥੇ ਹੱਥ ਪਾਣਾ? ਬਾਜੀ ਬਾਜੀ
ਆ ਲੈ ਇਧਰਲੇ ਪਾਸੇ ਭਾਰ ਵਾਲਾ ਮਗਰਲੇ ਬੰਦਿਆਂ ਦਾ। ਹਾਂ ਹਜੇ ਤਾਂ ਚੜਨੀ ਆ ਹੋਰ। ਨਹੀਂ ਨਹੀਂ ਨਹੀਂ, ਆ ਲੈ, ਆਏ ਹਾਏ ਆ ਲੈ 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 ਆ ਲੈ, ਓਏ ਹੱਥ ਪਾ ਕੇ ਰੱਖੀ ਵਾਲੀ। ਆ ਲੈ ਭੈਣੇ ਠੀਕ ਆ? ਆ ਲੈ, ਆਏ ਹਾਏ ਆਏ ਹਾਏ, ਮਾਸੀ। ਓ ਬਸ ਓਏ ਓ ਰੋਕ ਲੈ ਬਾਈ ਓਏ, ਰੋਕਤੀ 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 ਰੋਕ ਰੋਕਤੀ, ਬਸ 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 ਬਸ। ਓਏ ਓ ਰੋਕ ਦੇ, ਓ ਰੋਕ ਦੇ ਬਾਈ ਓਏ, ਰੋਕਤੀ ਰੋਕਤੀ, ਬਸ ਰੋਕ। ਰੋਕੋ ਰੋਕੋ ਰੋਕੋ, ਰੋਕਤੀ ਰੋਕਤੀ ਰੋਕਤੀ। ਚਲੋ ਬਈ ਠੀਕ ਆ,
ਹੌਲੀ ਕੀਕੂ ਹੌਲੀ ਪਤੰਦਰ ਹੌਲੀ।
ਬਸ ਬਸ ਬਸ, ਖੜ ਜਾ ਖੜ ਜਾ, ਉੱਧਰ ਰੋਕ ਲੈਣ ਤੇ ਰੋਕ ਲੈਣ। ਉਹ ਦੇਖ ਦੇਖ, ਆ ਜਾ ਮਾਸੀ। ਕਰਮਜੀਤ ਕੰਮੋ ਲੈ ਪੂਰੀ ਖੁਸ਼ ਆ। ਕੰਮੇ ਲੈਣਾ ਝੂਟਾ? ਹਾਂ ਰੋਪੀ ਸੀ ਇਹ ਵੀ।
ਉਹ ਮੰਮੀ
ਰੋਣ ਲੱਗ ਗਈ ਇਹ। ਹੋਰ ਲੈਣਾ? ਆ ਲੈ। ਆ ਰੋਣ ਲੱਗ ਗਈ ਸੀ ਇਹ, ਰੋਣ ਲੱਗ ਗਈ ਸੀ। ਚਲੋ ਬਈ, ਉਹ ਹੋਰ ਤਾਂ ਨਹੀਂ ਲੈਣਾ ਝੂਟਾ? ਆ ਵੱਡੀ ਤੇ ਲੈਣਾ, ਵੱਡੀ ਤੇ। ਉਹ ਨਹੀਂ, ਇਹਨੇ ਹਜੇ ਟੱਬ ਟੁੱਬ ਲੈਣੇ ਆ, ਕਹਿੰਦੀ ਸਮਾਨ ਲੈਣਾ। ਖਾ ਲਾ ਇੱਕ ਅੱਧਾ ਗੋਲ ਗੱਪਾ। ਭੂਆ ਦਾ ਕੁਛ ਨਹੀਂ ਖਾ ਕੇ ਰਾਜੀ ਯਾਰ। ਭੂਆ ਬੰਦ ਕੀਤਾ ਤਲਿਆ ਹੋਇਆ, ਉਹਦਾ ਸਮੈਲ ਹੀ ਹੋਰ ਹੀ ਆਈ ਜਾਂਦੀ ਆ ਯਾਰ ਇੱਥੇ ਤਾਂ। ਚਲੋ ਖਾ ਲਓ ਫਿਰ, ਕਿਹਨੇ ਖਾਣੇ ਆ ਗੋਲ ਗੱਪੇ?
ਤੂੰ ਤੇ ਬੁੱਲਾਂ ਦੀ ਹਾਲਤ ਵਿਗਾੜੀ ਫਿਰਦਾ ਤੂੰ।
ਹਾਂ ਬੋਲਣਾ ਚੂਸਿਆ ਕਰ।
ਆ ਉਹਦੇ ਉਹ ਕਰਦਾ ਰਾਜੇ ਇੱਕ ਹੋਰ ਨਹੀਂ ਆਈ ਮੈਂ ਤੇ
ਦਾ ਗੋਲ ਗੱਪਾਂ ਨੂੰ ਡਹਿ ਪਈ ਤਲੇ ਵੇ ਆਏ ਤਾਂ ਲੇਟ ਹੋ ਗਈ, ਉਹਦਾ ਗੋਲ ਗੱਪੇ ਰਾੜੀ ਜਾਂਦੀਆਂ, ਭੱਜ ਕੇ ਆ ਜਾ।
ਲੈਣੇ।
ਉਹ ਚੱਲ ਗਏ, ਖਾ ਲਏ ਹੁਣ ਤਾਂ। ਤੂੰ ਤਾਂ ਰਹਿ ਗਈ ਹੁਣ, ਤੂੰ ਕਿੱਥੇ ਜਾ ਵੜੀ ਸੀ? ਗੋਲ ਗੱਪੇ ਉਹੀ ਖਾਂਦੇ ਆ ਬੰਦੇ ਜਿਹੜੇ ਚੜੋਲ ਤੇ ਚੜੇ ਆ। ਚਾ ਬੱਸ ਕਰ ਹੁਣ, ਚਟਣੀ ਆ ਇਹ। ਖਾਣੇ ਆ? ਹੈਲੋ, ਖਾਣੇ ਆ? ਹੈਂ? ਕਿਉਂ ਝੂਟੇ ਦੀ ਤਾਂ ਉਹਦੀ ਹੱਥ ਜਿਹਾ ਜੋੜਤਾ ਸੀਗਾ।
ਮਾਰਦੇ ਇੱਕ ਕਹਿੰਦੇ ਕਾਲੂ ਥਾਪੀਆਂ ਮਾਰਦਾ, ਪਰ ਦੂਜੀ ਕਹਿੰਦੇ ਛਾਪੇ ਵਾਲਾ ਬਾਰੂ ਕਹਿੰਦੇ ਥਾਪੀਆਂ ਵੱਜਦੀਆਂ ਨੇ। ਆਓ ਪਈ ਹੋਈ ਕਬੱਡੀ ਦੇ ਕਿਹੜਾ ਕਰਦਾ ਤੂੰ ਹੱਥ, ਕਿਹੜਾ ਕਰਦਾ ਟਰਾਈ। ਆਓ ਇੱਕ ਪਾਸੇ ਸੁੱਖਾ, ਪਰ ਦੂਜੇ ਪਾਸੇ ਨੰਨੂ। ਨੰਨੂ ਤੇ ਸੁੱਖਾ, ਪਰ ਨੰਬਰ ਕਹਿੰਦੇ ਜਾਫੀ ਨੇ ਆਪਣੀ ਟੀਮ ਦੇ ਲਈ ਵਾਧਾ ਕਰ ਦਿੱਤਾ ਹੈ, ਆਪਣੀ ਟੀਮ ਲਈ ਵਾਧਾ ਕਰ ਦਿੱਤਾ ਹੈ।